ਤੇ ਚ ਆਈ ਸੀ ਇਸ ਤੋਂ ਪਹਿਲਾਂ ਜਿਹੜੇ 93 94 ਚ ਆਏ ਸੀਗੇ ਇਹਦੇ ਵਿੱਚ ਛੋਟੇ ਮੋਟੇ ਹੋਰ ਵੀ ਮੈਂ ਹੜ੍ਹ ਦੇਖ ਚੁੱਕਿਆ ਔਰ ਆਂਦਿਆ ਲਗਾਤਾਰ ਤੇ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਇਹਦੀ ਪੂਰੀ ਸਾਇੰਟਿਫਿਕ ਸਟੱਡੀ ਕਰਕੇ ਮੈਨੂੰ ਲੱਗਿਆ ਵੀ ਇਹ ਮਤਲਬ ਜਿਹੜੇ ਪੜਾਏ ਨੂੰ ਹੜਾਂ ਨੇ ਮਾਰਿਆ ਇਹ ਸਾਡੀ ਕਿਸਮਤ ਮਾੜੀ ਨਹੀਂ ਹੈ ਨਾ ਕੋਈ ਇਹ ਕੋਈ ਕਰੋਪੀ ਹੈ ਇਹ ਉਹਨਾਂ ਦੀ ਮਾਰ ਹੈ ਜਿਹੜੇ ਜਦੋਂ ਜਦੋਂ ਨਦੀ ਮਤਲਬ ਚੜ ਜਾਂਦੀ ਹੈ ਤੇ ਨੱਥ ਚੂੜਾ ਦੇਣ ਵਾਲੇ ਉਹਨਾਂ ਦੀ ਮਾਰ ਹੈ ਇਹ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਪੋਲਿਸੀਜ਼ ਆ ਉਹਦੀ ਮਾਰ ਹੈ ਔਰ ਇਹ ਜਿਹੜੀ ਪਟਿਆਲਾ ਘਿਰਾਓ ਹੈ ਇਹ ਚੰਡੀਗੜ੍ਹ ਤੋਂ ਚਲਦੀ ਆ ਮੁਹਾਲੀ ਫਤਿਹਗੜ੍ਹ ਸਾਹਿਬ ਫਿਰ ਇਹ ਪਟਿਆਲੇ ਚ ਆਂਦੀ ਆ ਜਿਹੜੀ ਕਿ ਗੁਰਦੁਆਰਾ ਆਕੜ ਸਾਹਿਬ ਤੋਂ ਉਧਰੋਂ ਆਪਣੇ ਇੰਟਰ ਕਰਦੀ ਆ ਔਰ ਇਹਦੀਆਂ ਬਹੁਤ ਸਾਰੀਆਂ ਟ੍ਰਿਬਿਊਟਰੀਆਂ ਜਿਹੜੀਆਂ ਛੋਟ-ਛੋਟੀਆਂ ਉਹਦੇ ਚ ਪਾਣੀ ਪੈਂਦੀਆਂ ਹੈਗੀਆਂ ਤੇ ਉਹਦੀ ਸਾਰੀ ਸੈਨੀਟਿਕ ਮੈਨੇਜਮੈਂਟ ਕਰਾਂਗੇ ਜੀ ਇੱਕ ਤਾਂ ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਦਾ ਕਾਨ ਤੱਕ ਇਹਦੇ ਤੇ ਘੱਟੋ-ਘੱਟ 1000 ਖੂਹ ਬਣਾਵਾਂਗੇ ਜਿਹੜੇ 15x20x30 ਫੁੱਟ ਦੇ ਹੋਣਗੇ ਜਿਹੜੇ ਜਿਨ੍ਹਾਂ ਦੇ ਵਿੱਚ ਜਿਹੜੀ ਇੱਟਾਂ ਦੀ ਜਾਲੀ ਬਣੇਗੀ ਔਰ ਉਹ 1.5-1.5 2- ਔਰ ਦੂਜਾ ਇਹਦਾ ਮੇਨ ਇਸ਼ੂ ਸੀਗਾ ਜੀ ਜਿਹੜਾ ਅਸੀਂ ਅੱਜ ਖੜੇ ਆ ਏ ਡੀਅਰ ਪਾਰਕ ਉਹਦੇ ਨਾਲ ਜਿਹੜੀ ਲੱਗਦੀ ਹੈ ਇੱਥੇ ਆ ਕੇ ਬਹੁਤ ਇਹਦਾ ਜਿਹੜਾ ਹੈਗਾ ਛੋਟੀ ਹੋ ਜਾਂਦੀ ਹੈ ਇਹਨਾਂ ਦੀ ਪਿੱਛੋਂ ਜਿੱਥੇ ਪਾਣੀ ਆਂਦਾ ਹੈ ਇਹਦੀ ਕੈਪੈਸਿਟੀ ਤੀਜਾ ਚੌਥਾ ਹਿੱਸਾ ਰਹਿ ਜਾਂਦੀ ਉਹਨੂੰ ਡਾਫ ਕਹਿੰਦੇ ਆ ਜੀ ਇੱਥੇ ਡਾਫ ਲੱਗ ਜਾਂਦੀ ਹੈ ਰੋਕ ਲੱਗ ਜਾਂਦੀ ਹੈ ਤੇ ਉਹਦੇ ਨਾਲ ਜਿਹੜਾ ਹੈਗਾ ਜਿੰਨੀਆਂ ਵੀ ਸਾਡੀਆਂ ਕਲੋਨੀਆਂ ਆਉਂਦੀਆਂ ਚਾਹੇ ਉਹ ਅਰਬਨ ਸਟੇਟ ਹੈ ਜੀ ਫਰੈਂਡਸ ਕੋਲੋਨੀਆ ਗੋਬਿੰਦਨਗਰ ਹੈ ਅੱਗੇ ਆ ਕੇ ਜਿਹੜਾ ਤੁਹਾਡਾ ਮਤਲਬ ਜਿੰਨੀਆਂ ਵੀ ਸ਼ਹਿਰ ਵਾਲੇ ਪਾਸੇ ਜਿੰਨੀਆਂ ਕਲੋਨੀਆ ਪੈਂਦੀਆਂ ਤੇਜਪਾ ਕਲੋਨੀ ਸਾਰੀਆਂ ਜਿੰਨੀਆਂ ਵੀ ਪੈਂਦੀਆਂ ਉਹ ਸਾਰੀਆਂ ਡੁੱਬ ਜਾਣੀਆਂ ਇਹਦੇ ਚੜੀਆਂ ਨਦੀ ਦੇ ਉਪਰਲੇ ਪਾਸੇ ਪੈਂਦੀਆਂ ਤੇ ਕਈ ਵਾਰੀ ਤਾਂ ਜਿਹੜਾ ਇੱਕ ਵਾਰ ਸੀਗਾ 93 94 ਵਾਲਿਆਂ ਦੇ ਵਿੱਚ ਤਾਂ ਪੂਰਾ ਸ਼ਹਿਰ ਡੁੱਬ ਗਿਆ ਸੀ ਇਹਦੇ ਚ ਤ੍ਰਿਪੜੀ ਵਾਲਾ ਏਰੀਆ ਗੁਰਨਾਨਕ ਨਗਰ ਸਾਰਾ ਤੇ ਇਹਦੀ ਕੈਪੈਸਿਟੀ ਅਸੀਂ ਉਨੇ ਕਰਦੇ ਆ ਜਿੰਨੀ ਇੰਡਲੈਟ ਤੇ ਆ ਜਿੰਨੀ ਦੌਲਤਪੁਰ ਹੜ ਤੇ ਹੋਏਗੀ ਉਨੇ ਇੱਥੇ ਹੋਏਗੀ ਤਾਂ ਕਿ ਪਾਣੀ ਅੱਗੇ ਲੰਘ ਜਾ ਘੱਗ ਇਸ ਤੋਂ ਸવાય ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਾਣੀ ਨੂੰ ਹਾਰਵੈਸਟ ਕਰਾਂਗੇ ਸਾਰੇ ਪੁਆਇੰਟ ਤੇ ਹਾਰਵੈਸਟ ਕਰਾਂਗੇ ਤੇ ਮੈਂ ਪਟਿਆਲੇ ਦੇ ਜਿਹੜੇ ਬਸਨੀਕ ਆ ਉਹਨਾਂ ਨੂੰ ਮੈਂ ਯਕੀਨ ਦਿਵਾਉਣਾ ਕਿ ਪਟਿਆਲੇ ਨੂੰ ਨਾ ਤਾਂ ਹੜਾਂ ਦੀ ਮਾਰ ਪਵੇਗੀ ਤੇ ਨਾ ਉਹਨਾਂ ਲੀਡਰਾਂ ਦੀ ਮਾਰ ਪੈਗੀ ਜਿਨ੍ਹਾਂ ਨੇ ਸਾਨੂੰ ਇੱਕ ਕੁਦਰਤ ਦਾ ਸ਼ਰਾਪ ਸਾਨੂੰ ਦੱਸਦੇ ਰਹੇ ਅੱਜ ਤੱਕ ਇਹ ਕੁਦਰਤ ਦਾ ਸ਼ਰਾਪ ਨਹੀਂ ਉਹਨਾਂ ਲੀਡਰਾਂ ਦਾ ਉਹਨਾਂ ਦੀ ਲੀਡਰਸ਼ਿਪ ਦਾ ਸ਼ਰਾਪ ਸੀਗਾ ਜਿਹੜੇ ਅੱਜ ਤੱਕ ਸਾਨੂੰ ਗੁਮਰਾਹ ਕਰਦੇ ਰਹੇ ਸੋਨੇ ਦੇ ਨੱਥ ਚੋੜੇ ਦੇ ਕੇ ਤੇ ਅਸੀਂ ਇਹਦਾ ਇੱਕ ਵਿਗਿਆਨਕ ਹੱਲ ਕਰਾਂਗੇ ਔਰ ਪੱਕਾ ਹੱਲ ਕਰਾਂਗੇ ਪਟਾਲੇ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੜਾਂ ਦੀ ਪ੍ਰੋਬਲਮ ਨਹੀਂ ਆਊਗੀ ਪਰ ਜਿਹੜਾ ਉਹਨਾਂ ਦੇ ਆਉਣ ਵਾਸਤੇ ਅਸੀਂ ਕਰੋੜਾਂ ਲੀਟਰ ਜਿਹੜਾ ਪਾਣੀ ਹੈ ਉਹ ਜ਼ਮੀਨ ਦੇ niche ਜਮਾ ਕਰਾ ਦਾਂਗੇ ਜਿਵੇਂ ਆਪਾਂ ਆਪਣੇ ਬੱਚਿਆਂ ਦੀ ਬੈਂਕ ਵਿੱਚ ਐਫਡੀ ਕਰਾਉਂਦੇ ਆ ਅਸੀਂ ਪਾਣੀ ਦੀ ਐਫਡੀ ਕਰਾ ਕੇ ਜਾਏਗੀ ਭਗਵ ਜਿਹੜੀ ਉਹਨਾਂ ਦੀ ਮਤਲਬ ਇੱਕ ਸੈਂਟਿਫਿਕ ਅਪਰੋਚ ਆ ਉਹਦਾ ਰਿਜ਼ਲਟ ਹੈ ਕਿ ਅਸੀਂ ਜਿਹੜਾ ਹੈਗਾ ਇਹ ਕੰਮ ਸਾਰਾ ਕਰ ਪਾ ਰਹੇ ਹਾਂ ਤੇ ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਪਟਿਆਲੇ ਵਾਲਿਆਂ ਨੂੰ ਕਿ ਪਟਿਆਲੇ ਦੇ ਵਿੱਚ ਜਿਹੜੇ ਹੜ੍ਹਾਂ ਆਣੇ ਆਂ ਬੰਦ ਪਟਿਆਲੇ ਨੂੰ ਹੜਾਂ ਨਹੀਂ ਮਾਰਾ ਇਹ ਸਾਡੀ ਕਿਸਮਤ ਮਾੜੀ ਨਹੀਂ ਹੈ ਨਾ ਕੋਈ ਇਹ ਕੋਈ ਕਰੋਪੀ ਹੈ ਇਹ ਉਹਨਾਂ ਦੀ ਮਾਰਾ ਜਿਹੜੇ ਜਦੋਂ ਜਦੋਂ ਨਦੀ ਮਤਲਬ ਚੜ ਜਾਂਦੀ ਹੈ ਤੇ ਨਥ ਚੋੜਾ ਦੇਣ ਵਾਲੇ ਉਹਨਾਂ ਦੀ ਮਾਰ ਹੈ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਪੋਲਿਸੀਜ਼ ਆ ਉਹਦੀ ਮਾਰ ਹੈ ਔਰ ਇਹ ਜਿਹੜੀ ਪਟਿਆਲਾ ਕੀ ਰਾਓ ਹੈ ਇਹ ਚੰਡੀਗੜ੍ਹ ਤੋਂ ਚੱਲਦੀ ਆ ਮੁਹਾਲੀ ਫਤੇਗੜ ਸਾਹਿਬ ਫੇਰੇ ਪਟਿਆਲੇ ਚ ਆਂਦੀ ਆ ਜਿਹੜੀ ਕਿ ਗੁਰਦੁਆਰਾ ਆਕੜ ਸਾਹਿਬ ਤੋਂ ਉਧਰੋਂ ਆਪਣੇ ਇੰਟਰ ਕਰਦੀ ਆ ਔਰ ਇਹਦੀਆਂ ਬਹੁਤ ਸਾਰੀਆਂ ਟ੍ਰਿਬਿਊਟਰੀਆਂ ਜਿਹੜੀਆਂ ਛੋਟ-ਛੋਟੀਆਂ ਇਹਦੇ ਵਿੱਚ ਪਾਣੀ ਪੈਂਦੀ ਆ ਹੈਗੀਆਂ ਤੇ ਉਹਦੀ ਸਾਰੀ ਸੈਨੀਟਿਕ ਮੈਨੇਜਮੈਂਟ ਕਰਾਂਗੇ ਜੀ ਇੱਕ ਤਾਂ ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਤੱਕ ਆਣ ਤੱਕ ਇਹਦੇ ਤੇ ਘਟੋ-ਘਟ 1000 ਖੂਹ ਬਣਾਵਾਂਗੇ ਜਿਹੜੇ 15x30 ਫੁੱਟ ਦੇ ਹੋਣਗੇ ਜਿਹੜੇ ਜਿਨ੍ਹਾਂ ਦੇ ਵਿੱਚ ਜਿਹੜੀ ਇੱਟਾਂ ਦੀ ਜਾਲੀ ਬਣੇਗੀ ਔਰ ਉਹ ਡੇਢ-ਡੇਢ 2-2 ਲੱਖ 5-5 ਲੱਖ ਲੀਟਰ ਪਾਣੀ ਪੀਣਗੇ ਔਰ ਦੂਜਾ ਇਹਦਾ ਮੇਨ ਇਸ਼ੂ ਸੀਗਾ ਜੀ ਜਿਹ ਉਹਦੇ ਨਾਲ ਜਿਹੜੀ ਲੱਗਦੀ ਹੈ ਇੱਥੇ ਆ ਕੇ ਬਹੁਤ ਇਹਦਾ ਜਿਹੜਾ ਹੈਗਾ ਡਾ ਛੋਟੀ ਹੋ ਜਾਂਦੀ ਹੈ ਇਹਨਾਂ ਦੀ ਪਿੱਛੋਂ ਜਿੰਨਾ ਪਾਣੀ ਆਂਦਾ ਹੈ ਇਹਦੀ ਕੈਪੈਸਿਟੀ ਤੀਜਾ ਚੌਥਾ ਹਿੱਸਾ ਰਹਿ ਜਾਂਦੀ ਉਹਨੂੰ ਡਾਫ ਕਹਿੰਦੇ ਆ ਜੀ ਇੱਥੇ ਡਾਫ ਲੱਗ ਜਾਂਦੀ ਹੈ ਰੋਕ ਲੱਗ ਜਾਂਦੀ ਹੈ ਤੇ ਉਹਦੇ ਨਾਲ ਜਿਹੜਾ ਹੈਗਾ ਜਿੰਨੀਆਂ ਵੀ ਤੁਹਾਡੀਆਂ ਕਲੋਨੀਆਂ ਆਉਂਦੀਆਂ ਚਾਹੇ ਉਹ अर्बन ਸਟੇਟ ਹੈ ਜੀ ਫਰੈਂਡਸ ਕਲੋਨੀਆ ਗੋਬਿੰਦਨਗਰ ਹੈ ਅੱਗੇ ਆ ਕੇ ਜਿਹੜਾ ਤੁਹਾਡਾ ਮਤਲਬ ਜਿੰਨੀਆਂ ਵੀ ਸ਼ਹਿਰ ਵਾਲੇ ਪਾਸੇ ਜਿੰਨੀਆਂ ਕਲੋਨੀਆਂ ਪੈਂਦੀਆਂ ਤੇਜਪਾ ਕਲੋਨੀ ਸਾਰੀਆਂ ਜਿੰਨੀਆਂ ਵੀ ਪੈਂਦੀਆਂ ਉਹ ਸਾਰੀਆਂ ਡੁੱਬ ਜਾਣੀਆਂ ਇਹਦੇ ਚੜੀਆਂ ਨਦੀ ਦੇ ਉੱਪਰਲੇ ਪਾਸੇ ਪੈਂਦੀਆਂ ਤੇ ਕਈ ਵਾਰੀ ਤਾਂ ਜਿਹੜਾ ਇੱਕ ਵਾਰ ਸੀਗਾ 93 94 ਵਾਲਿਆਂ ਦੇ ਵਿੱਚ ਤਾਂ ਪੂਰਾ ਸ਼ਹਿਰ ਡੁੱਬ ਗਿਆ ਸੀ ਇਹਦੇ ਚ ਤ੍ਰਿਪੜੀ ਵਾਲਾ ਏਰੀਆ ਗੁਰਨਾਣਕ ਨਗਰ ਸਾਰਾ ਤੇ ਇਹਦੀ ਕੈਪੈਸਿਟੀ ਅਸੀਂ ਉਨੇ ਕਰਦੇ ਆ ਜਿੰਨੀ ਇੰਡਲੈਟ ਤੇ ਆ ਜਿੰਨੀ ਦੌਲਤਪੁਰ ਹੜ੍ਹ ਤੇ ਹੋਏਗੀ ਉਨੇ ਇੱਥੇ ਹੋਏਗੀ ਤਾਂ ਕਿ ਪਾਣੀ ਅੱਗੇ ਲੰਘ ਜਾ ਕਗਰ ਇਸ ਤੋਂ ਸਵਾਇ ਸਾਡੀ ਕੋਸ਼ਿਸ਼ ਆ ਕਿ ਅਸੀਂ ਪਾਣੀ ਨੂੰ ਹਾਰਵੈਸਟ ਕਰਾਂਗੇ ਸਾਰੇ ਪੁਆਇੰਟ ਤੇ ਹਾਰਵੈਸਟ ਕਰਾਂਗੇ ਤੇ ਮੈਂ ਪਟਿਆਲੇ ਦੇ ਜਿਹੜੇ ਬਸਨੀਕ ਆ ਉਹਨਾਂ ਨੂੰ ਮੈਂ ਯਕੀਨ ਦਿਵਾਉਣਾ ਕਿ ਪਟਿਆਲੇ ਨੂੰ ਨਾ ਤਾਂ ਹੜਾ ਦੀ ਮਾਰ ਪਵੇਗੀ ਤੇ ਨਾ ਉਹਨਾਂ ਲੀਡਰਾਂ ਦੀ ਮਾਰ ਪੈਗੀ ਜਿਨ੍ਹਾਂ ਨੇ ਸਾਨੂੰ ਇੱਕ ਕੁਦਰਤ ਦਾ ਸ਼ਰਾਪ ਸਾਨੂੰ ਦੱਸਦੇ ਰਹੇ ਅੱਜ ਤੱਕ ਇਹ ਕੁਦਰਤ ਦਾ ਸ਼ਰਾਪ ਨਹੀਂ ਉਹਨਾਂ ਲੀਡਰਾਂ ਦਾ ਉਹਨਾਂ ਦੀ ਲੀਡਰਸ਼ਿਪ ਦਾ ਸ਼ਰਾਪ ਸੀਗਾ ਜਿਹੜੇ ਅੱਜ ਤੱਕ ਸਾਨੂੰ ਗੁਮਰਾਹ ਕਰਦੇ ਰਹੇ ਸੋਨੇ ਦੇ ਨੱਥ ਚੋੜੇ ਦੇ ਕੇ ਤੇ ਅਸੀਂ ਇਹਦਾ ਇੱਕ ਵਿਗਿਆਨਕ ਹੱਲ ਕਰਾਂਗੇ ਔਰ ਪੱਕਾ ਹੱਲ ਕਰਾਂਗੇ ਪਟਾਲੇ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੜਾਂ ਦੀ ਪ੍ਰੋਬਲਮ ਨਹੀਂ ਆਊਗੀ ਪਰ ਜਿਹੜਾ ਉਹਨਾਂ ਦੇ ਆਉਣ ਵਾਸਤੇ ਅਸੀਂ ਕਰੋੜਾਂ ਲੀਟਰ ਜਿਹੜਾ ਪਾਣੀ ਹੈ ਉਹ ਜ਼ਮੀਨ ਦੇ niche ਜਮਾ ਕਰਾ ਦਾਂਗੇ ਜਿਵੇਂ ਆਪਾਂ ਆਪਣੇ ਬੱਚਿਆਂ ਦੀ ਬੈਂਕ ਵਿੱਚ FD ਕਰਾਣੇ ਅਸੀਂ ਪਾਣੀ ਦੀ FD ਕਰਾ ਕੇ ਜਾਏਗੀ ਭਗਵੰਤ ਮਾਨ ਸਰਕਾਰ ਜਿਹੜੀ ਉਹਨਾਂ ਦੀ ਮਤਲਬ ਇੱਕ ਸੈਂਟੀਫਿਕ ਅਪਰੋਚ ਆ ਉਹਦਾ ਰਿਜ਼ਲਟ ਹੈ ਕਿ ਅਸੀਂ ਜਿਹੜਾ ਹੈਗਾ ਇਹ ਕੰਮ ਸਾਰਾ ਕਰ ਪਾ ਰਹੇ ਹਾਂ ਤੇ ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਪਟਿਆਲੇ ਵਾਲਿਆਂ ਨੂੰ ਕਿ ਪਟਿਆਲੇ ਦੇ ਵਿੱਚ ਜਿਹੜੇ ਹੜ ਆਣੇ ਆ ਬੰਦ ਬਹੁਤ ਬਹੁਤ ਧੰਨਵਾਦ